ਮੈਂ ਤੈਨੂੰ ਦੱਸਾਂ, ਮੇਰੀਆਂ ਅੱਖਾਂ ਤੋਂ ਦੂਰ ਹੋਇਆ, ਮੇਰਾ ਪਾਰਾ ਬੜਾ ਹੀ ਹੋਇਆ ਈ। ਕਿਤੇ ਇਹ ਨਾ ਹੋਵੇ ਗਿੱਟਿਆਂ ਨੂੰ ਸੇਕ ਦਿੰਦਾ ਰਵੇਂ।
ਉਹ ਭੁੱਲਾਂ ਤੂੰ ਮੈਨੂੰ ਬਦਮਾਸ਼, ਭਾਪੇ ਦੇ ਸਿਰ ਤੇ ਹੀ ਆਕੜਦਾ ਵਾਂ। ਨਾ ਮੈਨੂੰ ਭਾਪੇ ਦਾ ਡਰ ਹੋਣਾ, ਮਾਰ ਮਾਰ ਚਪੇੜਾਂ ਤੇਰਾ ਮੈਂ ਸੀਨ ਕੱਢਦਾ ਤੇਰਾ।
ਵੇ ਔਂਤਰੇ, ਇਦਾਂ ਤੁਹਾਡੇ ਕਲੇਜਿਆਂ 'ਚ ਠੰਡ ਪਾਣੀ, ਇੱਕ ਦੂਜੇ ਦਾ ਸਿਰ ਮੂੰਹ ਪਾੜੋ, ਫੇਰ ਭਾਵੇਂ ਤੁਹਾਡੇ ਕਲੇਜਿਆਂ 'ਚ ਲੱਗੀ ਅੱਗ ਠੰਡੀ ਹੋ ਜੇ।
ਉਹ ਇਹਨੂੰ ਸਮਝਾਓ, ਨਹੀਂ ਤਾਂ ਕਹਿੰਦਾ ਨੇ ਮੇਰੇ ਕੋਲ ਰੰਗਿਆ ਜਾਣਾ ਜੋ।
ਚਵਲੋ, ਤੁਹਾਡੀ ਲੜਾਈ ਨਹੀਂ ਮੁੱਕਣੀ। ਕਿਸੇ ਦਿਨ ਤੁਹਾਡੀ ਟੈਨਸ਼ਨ 'ਚ ਨਾ ਪਾਪਾ ਮੁੱਕ ਜਾਣਾ ਵਾ।
ਇਹਨੂੰ ਸਮਝਾਉਣਾ ਕਿ ਮੇਰੇ ਨਾਲ ਜਾਣ ਜਾਣ ਕੇ ਪੰਗੇ ਨਾ ਲਿਆ ਕਰੇ, ਇਹ ਤੇ ਜਿੱਧਰ ਕਿਤੇ ਮੈਂ ਫੜ ਲਿਆ ਨਾ ਇਹਨੂੰ, ਚਿੱਟਾ ਬੜਾ ਕਰੂੰਗਾ।
ਉਹ ਕੀ ਗੱਲ ਹੋ ਗਈ ਆ?
ਤੂੰ ਕੌਣ ਨਾ ਪੁੱਛਣ ਵਾਲਾ ਵਾ? ਤੂੰ ਸਾਡੇ ਚਾਚਾ ਤਾਇਆ ਜਾਂ ਸਾਡਾ ਸਕਾ ਸੋਦਰਾ ਜੜ ਤੈਨੂੰ ਦੱਸੀਏ ਕੀ ਹੋਇਆ? ਗਾਂਹ ਆਇਆ ਬੂਥੀ ਚੁੱਕ ਕੇ। ਨਾਲੇ ਤੁਸੀਂ ਆਪਣੇ ਘਰਾਂ ਦੀਆਂ ਕਿੰਨੀਆਂ ਕੁ ਗੱਲਾਂ ਦੱਸਦੇ ਲੋਕਾਂ ਨੂੰ ਬਾਹਰ ਆਣ ਕੇ। ਕਿੱਡਾ ਆਇਆ ਗਾਂਹ ਖਬਰਾਂ ਲੈਣ ਬਿੱਜੂ ਜਿਹਾ।
ਉਹ ਨਹੀਂ ਨਹੀਂ ਭੈਣੇ, ਮੈਂ ਤੇ
ਬਸ ਇੱਥੇ ਮੂੰਹ ਬੰਦ ਕਰ ਲਵੇ, ਫੇਰ ਨਾ ਕਹੀਂ ਦੱਸਿਆ ਨਹੀਂ। ਨਾਲੇ ਤੈਨੂੰ ਕਿਹਾ ਕਿੰਨੇ ਵੀ ਸਾਡਾ ਬੂਹਾ ਨੰਗ।
ਉਹ ਭੈਣੇ, ਮੈਂ ਇਦਾਂ ਦਾ ਕੀ ਕਹਿਤਾ?
ਉਹ ਤੂੰ ਕਹਿ ਕੇ ਹੀ ਵੇਖ ਲਾ।
ਉਹ ਤੂੰ ਕਹਿ ਕੇ ਹੀ ਵੇਖ ਲਾ, ਅਸੀਂ ਆਪਣਾ ਬਾਅਦ ਚ ਨਿਬੇੜ ਲੈਨੇ ਆ, ਪਹਿਲਾਂ ਤੈਨੂੰ ਵੇਖ ਲੈਨੇ ਆ।
有人。